ਮਹਿਕਪੁਰ थाना ਵਿੱਚ ਹੋਏ ਅਨੇਕ ਕਤਲ ਦੀ ਗੁੱਥੀ ਸੁਲਝੀ ਮਾਨਯੋਗ ਜ਼ਿਲ੍ਹਾ ਐਸਐਸਪੀ ਸਾਗਰਮੀਤ ਸਿੰਘ ਜੀ ਵੱਲੋਂ ਦਸਤਾਵੇਜ਼ ਜਾਰੀ ਕੀਤੇ ਗਏ ਕਿ ਮਹਿਕਪੁਰ ਏਰੀਆ ਚ ਜਿਹੜੀ 31 ਤਰੀਕ ਦੀ ਮਿਡ ਨਾਈਟ ਤੇ ਕੰਨੇ ਗੁੱਤਰ ਕਤਲ ਹੋਣ ਬਾਰੇ ਸੂਚਨਾ ਮਿਲੀ ਸੀ ਤੇ ਤੁਰੰਤ ਮੁਕੱਬਸਾ थाना ਲਖੀਰ ਸਿੰਘ ਤੋਂ ਦੀ ਪੁਲਿਸ ਪਾਰਟੀ ਪਿੰਡ ਹਰੀਪੁਰ ਪਹੁੰਚੀ ਤੇ ਜੋ ਪਤਾ ਲੱਗਿਆ ਕਿ ਇੱਕ ਰਾਜਵੀਰ ਪੁੱਤਰ ਚੰਨਜੀਤ ਉਸੇ ਹਰੀਪੁਰ ਪਿੰਡ ਦਾ ਰਹਿਣ ਵਾਲਾ ਤੇ ਮਹਿਕਪੁਰ ਵਿਖੇ ਇੱਕ ਪੀਆ ਸ਼ੌਪ ਤੇ ਡਿਲੀਵਰੀ ਬੁਆਏ ਕੋਲ ਜੋ ਕੰਮ ਕਰਦਾ ਹੈ ਤੋ ਲੇਟ ਨਾਈਟ 9:30 ਜੀ ਉਰ ਜਨ ਆਪਣੇ ਘਰ ਜਾਂਦਾ ਸੀਗਾ ਕਿਉਂਕਿ ਸਹੀ ਸਮੇਂ ਤੇ ਘਰ ਨਾ ਪਹੁੰਚਿਆ ਤੇ ਉਹਦੀ ਪੁਲਿਸ ਪਾਰਟੀ ਜਦਿ ਪਰਿਵਾਰ ਨੇ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਮੌਕੇ ਤੇ ਜਾ ਕੇ ਦੇਖਿਆ ਕਿ ਜਿਹੜਾ ਮਹਤਪੁਰ ਤੋਂ ਹਰੀਪੁਰ ਨੂੰ ਰਸਤਾ ਜਾ ਰਿਹਾ ਸੜਕ ਉਹ ਜਮੇ ਤੋਂ ਕਰੀਬ ਤਿੰਨ ਫੁੱਟ ਉੱਚੀ ਆ ਤੇ ਉਹਦੀ ਲੈਫਟ ਸਾਈਡ ਤੇ ਪੂਰੀ ਡੈੱਡ ਬੋਡੀ ਜਿਹਦਾ ਗਲਾ 23 ਤਰ੍ਹਾਂ ਹਾਰਨਾ ਕੱਟਿਆ ਹੋਇਆ ਸੀ ਉਹ ਉੱਥੇ ਪਈ ਸੀ ਤੇ ਉਹਦਾ ਮਾਈਕ ਵੀ ਉੱਥੇ ਪਿਆ ਸੀ ਪੁਲਿਸ ਵਾਲੋ ਮੌਕੇ ਤੇ ਪੁੱਜ ਕੇ ਜਿੱਥੇ ਮੈਂ ਵੀ ਇਸ ਸੀਨੋਂ ਕੋਲ ਤੇ ਪਹੁੰਚਿਆ ਤੇ ਜੋ ਉਹਦੀ ਡੈੱਡ ਬੋਡੀ ਆ ਉਹਦੀ ਪਰਿਵਾਰ ਦੀ ਸਟੇਟਮੈਂਟ ਲਿਖਣ ਤੋਂ ਬਾਅਦ ਸਿਵਲ ਹਸਪਤਾਲ ਜਿਹੜੀ ਨੂੰ ਕਦਰ पे ਜਿੱ ਗਈ ਔਰ ਉੱਥੇ ਮੌਕਮਲਾਜ ਕਰਦੇ ਅਕੋਪਾਚੀ ਮੋਰਸਾ ਨੂੰ ਮਿਲਿਆ ਇਸ ਸਾਰੀ ਘਟਨਾ ਕਰਮ ਤੇ ਮਕਦਮਾ ਨੰਬਰ 47 ਅੰਡਰ ਸੈਕਸ਼ਨ 193 ਤਨਗ ਇੱਕ ਪੰਜ ਬੀ ਐਨ ਸਟਾਟ ਦਾਤ ਕਰਕੇ ਅਧੁਨਿਕ ਢੰਗ ਤਰੀਕਾ ਰੈਤ ਤਫਤੀਸ਼ ਕੀਤੀ ਜੋ ਇਹਦੇ ਤਫਤੀਸ਼ ਦੀ ਗਾਈਡਲਾਈਨ ਮਾਨ ਜੋ ਐਸਪੀ ਬਾਠ ਵੱਲੋਂ ਵੀ ਦਿੱਤੀਆਂ ਗਈਆਂ ਜਿਸ ਦੇ ਤਹਿਤ ਅਗਲੀ ਤਫਤੀਸ਼ ਕਿਵਾਂ ਦੋੰਦਿਆ ਹੋਇਆ ਇਤੇ ਫਿਰ ਨਾਲ ਦੋ ਦੋਸ਼ੀ ਜਿਹੜੇ ਆ ਨਾਮਜ਼ਦ ਕੀਤੇ ਗਏ ਯਗਰਾਜ ਸਿੰਘ ਜਿਹੜੇ ਜੁਵੀ ਪੁੱਤਰ ਦਰਬਾਗ ਸਿੰਘ ਆਸੀਪੰਡ ਸੰਗਵਾਲ ਅਤੇ ਇਸ ਦਾ ਕੋਰ ਨਾਮ ਉਹ ਸੱਤੀ ਹੈ ਜਿਹੜਾ ਉਹ ਪਿੰਡ ਲੋਗੜ ਦਾ ਰਹਿਣ ਵਾਲਾ ਤੇ ਉਹ ਪੁਲਿਸ ਵੱਲੋਂ ਅੱਜ ਸਵੇਰੇ ਮੁਸਤੈਦੀ ਨਾਲ ਜਿਹੜਾ ਲੋਗੜ ਦਾ ਇੱਕ ਦੋਸ਼ੀ ਹੈ ਜੋ ਉਮਰ ਚੰਵਲਗ ਹੈ ਉਹਨੂੰ ਮੈਂ ਸਮਝਾ ਦਿੱਤਾ ਜਿਹੜਾ ਲੈ ਕੇ ਹਿਰਾਸਤ ਤੇ ਤੇ ਉਹਨੂੰ ਅਜਮਾਨ ਜੋ ਗਦਾ ਤੇ ਪੇਸ਼ ਕੀਤਾ ਜਾ ਰਿਹਾ ਹੈ ਦੂਸਰਾ ਦੋਸ਼ੀ ਜਿਹੜਾ ਉਹਨੂੰ ਕਾਫੀ ਟੀਮਾਂ ਇਧਰ ਉਧਰ ਜਿਹੜੀ ਉਹਦੀ ਰੇਡ ਕਰਨ ਲਈ ਭੇਜ ਗਈਆਂ ਜਾਂ ਜਲਦੀ ਗ੍ਰਫਤਾਰ ਕਰ ਲਿਆ ਜਾਊਗਾ ਇਸ ਮੁਕੱਦਮੇ ਚ ਹੋਰ ਵੀ ਦੋਸ਼ੀ ਵੇਲੇ ਸ਼ਾਮਲ ਹੋਣ ਦੀ ਸ਼ੰਕਾ ਹੈਗੀ ਆ ਤੇ ਇਹ ਇਨਵੈਸਟੀਗੇਸ਼ਨ ਦੌਰਾਨ ਜਿਹੜੇ ਵੀ ਹੋਰ ਦੋਸ਼ੀ ਹੋ ਕੇ ਆਉਣਗੇ ਉਹਨਾਂ ਨੂੰ ਜਲਦੀ ਗ੍ਰਫਤਾਰ ਕਰ ਲਿਆ ਜਾਊਗਾ ਔਰ ਉਸ ਜਿਹੜਾ ਮ੍ਰਿਤਕ ਹੈਗਾ ਰਾਜਵੀਰ ਦੇਵੜ ਉਹਦੇ ਪਰਿਵਾਰ ਨੂੰ ਸਾਡੇ ਵੱਲੋਂ ਪੂਰਾ ਵਿਸ਼ਵਾਸਨ ਹੈ ਸਹਿਮਤੀ ਹੈ ਕਿ ਉਹਨੂੰ ਕਾਨੂੰਨ ਦੇ ਅਨੁਸਾਰ ਉਹਨੂੰ ਪੂਰਾ ਹੱਕ ਦਵਾਇਆ ਜਾਊਗਾ ਧੰਨਵਾਦ ਥੈਂਕ ਯੂ